ਦੇ ਕੀ ਹੋਇਆ ਥੋਡੇ ਨਾਲ ਮੈਂ ਆਪਣਾ ਡਿਊਟੀ ਤੇ ਜਾਂਦਾ ਗਿਆ ਸੀ ਕੰਮ ਕਰਨ ਹਾਂਜੀ ਤੇ ਜਦੋਂ ਆਉਂਦਾ ਫੱਟਨੀ ਕੋਲ ਸੀਗੀ ਫੇਰੀ ਭਾਈਆ ਨਿਕਲਿਆ ਮੈਂ ਇੱਧਰ ਨੂੰ ਆਉਂਦਾ ਪਿਆ ਸੀ ਹਾਂਜੀ ਹਾਂਜੀ ਤੇ ਮੈਂ ਉਹਨੂੰ ਆਮਨਾ ਗਿਆ ਮੈਂ ਕਿਹਾ ਯਾਰ ਕੀ ਗੱਲ ਹੋ ਗਈ ਹੋੜੀ ਚਲਾੜਾ ਜਦੋਂ ਉਹ ਵਾਲੇ ਮੈਨੂੰ ਭੈਣ ਮਾਂ ਭੈਣ ਦੀਆਂ ਗਾਲਾਂ ਕੱਢਣ ਲੱਗ ਗਿਆ ਜਦੋਂ ਗਾਲਾਂ ਕੱਢਣ ਲੱਗਾ ਮੈਨੂੰ ਉਸਾ ਚੜ ਗਿਆ ਹਾਂਜੀ ਹਾਂਜੀ ਮੈਨੂੰ ਵੀ ਥੋੜਾ ਗੁੱਸਾ ਚੜ ਗਿਆ ਹਾਂਜੀ ਹਾਂਜੀ ਜਦੋਂ ਮੈਨੂੰ ਪਤਾ ਲੱਗਾ ਜੇ ਜਦ ਨੂੰ 15-20 ਭਈਏ ਉਹਨੇ ਬਾਜ ਮਾਰ ਲਈ ਅੱਛਾ ਜੀ 15-20 ਭਈਆਂ ਨੇ ਆ ਕੇ ਮੈਨੂੰ ਕੁੱਟਿਆ ਮੇਰੇ ਕੇਸਾ ਬੁੱਸਾ ਉਹ ਆਹ ਦੇਖੋ ਕੇਸ ਕੁਝ ਪੱਟਦੇ ਲਾਗੇ ਮੇਰੇ ਟਾਂਕੇ ਵਗੈਰਾ ਲੱਗੇ ਨੇ ਤੇ ਆਹ ਦੇਖੋ ਬੁੱਛਾ ਮੇਰੀ ਜੇਬ ਚੀਏ ਆਹ ਦੇਖ ਇਹ ਪ੍ਰਵਾਸੀ ਨੇ ਵੇਦ ਨਾਲ ਕਿੱਛੇ ਮੇਰੀ ਪੱਗ ਵੀ ਨਾਲ ਹੀ ਲੈ ਗਏ ਨੇ ਪੱਜ ਵੀ ਨਹੀਂ ਪਤਾ ਮੇਰੀ ਕਿੱਥੇ ਹੈ। ਟੱਗ ਵੀ ਨਾਲ ਹੀ ਲੈ ਗਏ ਨੇ ਮੇਰੀ। ਮਾਦੀ ਦੱਸੋ ਤੁਸੀਂ। ਮੇਰਾ ਬੱਚਾ ਕੰਮ ਤੇ ਜਾਂਦਾ ਵੀ ਅਸੀਂ ਕਰ ਤੇ ਆ ਥੋੜੀ ਐਨੀ ਗੱਲ ਹੋਈ ਹੈ ਮੋਟਰਸਾਈਕਲਾਂ ਦੇ ਉੱਤੇ। ਬੋਲੋ। ਮੋਟਰਸਾਈਕਲ ਦੇ ਉੱਤੇ ਬਸ ਨਾ ਬੱਚਿਆਰੀ ਬਸ ਗੱਲ ਹੋਈ ਹੈਗੀ। ਆਪਾ ਜਿੰਦਰ ਸਿੰਘ ਜੀ ਇਹਨਾਂ ਨੇ ਇਧਰ ਆ ਜਾਂਦਿਆਂ ਨੇ ਵੀ ਨਹੀਂ ਚੜਾਇਆ 10-15 ਜਾਣੇ ਸੀਗੇ ਮੇਰਾ ਕੁਸਤਨ ਲੈ ਲਏ ਸੀਗਾ। ਇਹਨੂੰ ਕਿੰਸਾ ਦਵਾਰ ਕੇ ਕਿਣੀ ਜ਼ਿਆਦੀ ਪੱਗ ਵੀ ਲਾ ਕੇ ਲੈ ਗਏ। ਮੈਂ ਮੈਂ ਇਨਸਾਫ ਬਸ ਚਾਹੀਦਾ ਵਾ ਮੇਰੇ ਬੱਚੇ ਨਾਲ ਮੇਰੇ ਜਿੱਦਾਂ ਪੱਗ ਲੈ ਕੇ ਗਿਆ ਇੱਜ਼ਤ ਨਾਲ ਮੈਨੂੰ ਉਦਾਂ ਵੀ ਪੱਗ ਦੋ ਬਸ ਮੈਂ ਇਹੀ ਵਕਤ ਮੰਗਿਆ ਵਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਕਿ ਇੱਕ ਬਹੁਤ ਹੀ ਘਟਕਣਾ ਹੋਈ ਐ ਜੋ ਕਿ ਇੱਕ ਬੱਚੇ ਦੀ ਅੰਮ੍ਰਿਤਧਾਰੀ ਬੱਚਾ ਉਹਦੀ ਪੱਗ ਲਾ ਕੇ ਇੱਕ ਪ੍ਰਵਾਸੀ ਲੋਕ ਪ੍ਰਵਾਸੀ ਨਹੀਂ ਕਹੂੰਗਾ ਮੈਂ ਤਾਂ ਹੁਣ ਭਈਏ ਕਹੂੰਗਾ ਭਈਆਂ ਨੂੰ ਬੇਨਤੀ ਆ ਵਾਰਨਿੰਗ ਦੇਣਾ ਚਾਹੁੰਦੇ ਆ ਬੱਚਾ ਹੈਗਾ ਵੀ ਤੁਸੀਂ ਬਹੁਤ ਗਲਤ ਕੰਮ ਕਰਦੇ ਪਏ ਹੋ ਕਿਉਂ ਤੇ ਇਹ ਗੱਲਾਂ ਕੰਮ ਛੱਡ ਦਿਓ ਕਰਨੇ ਤੇ ਜੇ ਹੀ ਆਪਣੀ ਆਈ ਤੇ ਆ ਗਏ ਨਾ ਫਿਰ ਤੁਸੀਂ ਕਹਿਣਾ ਵੀ ਪੰਜਾਬੀ ਸਾਡੇ ਜੁੱਤੀਆਂ ਮਾਰਦੇ ਆ ਸਿਰ ਦੇ ਵਿੱਚ ਮੈਂ ਸਾਰੇ ਭਈਆਂ ਨੂੰ ਨਹੀਂ ਕਹਿ ਰਿਹਾ ਪ੍ਰਵਾਸੀਆਂ ਨੂੰ ਸਾਰੇ ਪ੍ਰਵਾਸੀਆਂ ਨੂੰ ਕਹਿ ਰਿਹਾ ਮੈਂ ਜਿਹੜੇ ਕੁਝ ਪ੍ਰਵਾਸੀ ਗੁੰਡਾਗਰਦੀ ਕਰਦੇ ਆ ਜਿਹੜੇ ਬਿਹਾਰ ਦੇ ਵਿੱਚੋਂ ਬਗੈਰ ਉਹਨਾਂ ਦੇ ਕਾਗਜ਼ ਨਹੀਂ ਹੁੰਦੇ ਕੋਈ ਆਧਾਰ ਕਾਰਡ ਨਹੀਂ ਹੁੰਦਾ ਕੋਈ ਪੈਨ ਕਾਰਡ ਨਹੀਂ ਹੁੰਦਾਗਾ ਉਹ ਆਣ ਕੇ ਇਥੇ ਬਦਮਾਸ਼ੀਆਂ ਕਰਦੇ ਆ ਇੱਕ ਪੀਪਾ ਚੱਕ ਲਿਆਉਂਦੇ ਸਟੋਪ ਚੱਕ ਲਿਆਉਂਦੇ ਆ ਇਹ ਤੋਂ ਬੰਦਾ ਮਾਰ ਕੇ ਕਤਲ ਕਰਕੇ ਬਿਹਾਰ ਭੱਜ ਜਾਂਦੇ ਆ ਉਹਦੀ ਅਸੀਂ ਕੀ ਪੂਛ ਫੜ ਲਾਂਗੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹਣਾ ਹੈਗਾ ਵੀ ਜਿਹੜੇ ਵੀ ਕਮਰੇ ਕਿਰਾਏ ਦੇ ਲੈਂਦੇ ਆ ਧਾਰ ਕਾਰਡ ਹਰ ਇੱਕ ਚੀਜ਼ ਉਹਦੀ ਚੈੱਕ ਕਰੋ ਉਹਦਾ ਅਗਲਾ ਪਿਛਲਾ ਵੀ ਚੈੱਕ ਕੀਤਾ ਜਾਵੇ ਜਦੋਂ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੈ ਇਹਨਾਂ ਦੀ ਸਾਰਾ ਚੈੱਕ ਧਾਰ ਕਾਰਡ ਇਹਨਾਂ ਦਾ ਪੈਂਡ ਪਿੱਛੇ ਕਿੰਨੇ ਕਤਲ ਕਰ ਗਏ ਆ ਕੀ ਕਰਕੇ ਆ ਸਾਰਾ ਇਹਨਾਂ ਦਾ ਦੇਖਣਾ ਚਾਹੀਦਾ ਹੈਗਾ ਬਾਕੀ ਸਾਡੇ ਸਿੱਖੀ ਨਾਲ ਬੋਲਣਗੇ ਵਾਜੇ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਜਿਹੜੀ ਮਨਘੜੀ ਘਟਨਾ ਹੋਈ ਹੈ ਕਿ ਗੁਰਸਿੱਖ ਪਰਿਵਾਰ ਦਾ ਬੱਚਾ ਜਿਹੜਾ ਆ ਆਪਣੇ ਘਰ ਹੀ ਜਾ ਰਿਹਾ ਸੀ ਕੰਮ ਤੋਂ ਇਹ ਉਹਨੂੰ ਰਸਤੇ ਦੇ ਵਿੱਚ ਘੇਰ ਕੇ ਕੁਝ ਪ੍ਰਵਾਸੀ ਲੋਕਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਨਾਲ ਕੁੱਟਮਾਰ ਕੀਤੀ ਹੈ ਉਹਦੇ ਕੇਸਾਂ ਦੇ ਵਿੱਚ ਕੋਈ ਚੀਜ਼ ਭਾਰੀ ਮਾਰ ਕੇ ਤੇ ਉਹਨੂੰ ਫੱਟੜ ਕਰ ਦਿੱਤਾ ਹੈ ਤੇ ਉਹਦੇ ਕੇਸ ਵੀ ਰੁਕ ਭਰ ਕੇ ਕੁੱਟ ਦਿੱਤੇ ਨੇ ਉਹਦੀ ਬੱਗ ਲਾ ਕੇ ਲੈ ਗਏ ਨੇ ਬੱਗ ਵੀ ਨਹੀਂ ਦਿੱਤੀ ਇਹ ਤਰ੍ਹਾਂ ਦੀ ਬਦਮਾਸ਼ੀ ਜਿਹੜੀ ਹੈ ਬਹੁਤ ਜ਼ਿਆਦਾ ਮਹਿੰਗੀ ਪੈਗੀ ਇਹ ਨਹੀਂ ਹੋਣਾ ਚਾਹੀਦਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਇਹਨਾਂ ਲੋਕਾਂ ਦਾ ਜੇ ਅੱਜ ਮੂੰਹ ਪੈ ਗਿਆ ਤੇ ਇਹਨਾਂ ਨੇ ਗਾਂ ਹੋਰ ਵਧਣਾ ਤੇ ਮੁੜ ਕੇ ਘਟਨਾਵਾ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਮੰਦ ਭਾਗੀਆਂ ਹੋਣਗੀਆਂ ਅਸੀਂ ਇਹ ਕੰਮ ਨਹੀਂ ਹੋਣ ਦੇਣਾ ਚਾਹੁੰਦੇ ਅਸੀਂ ਹੁਣੇ ਹੀ ਇਸ ਗੱਲ ਨੂੰ ਥੱਲ ਪਾਉਣੀ ਚਾਹੁੰਦੇ ਆ ਅਸੀਂ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਵੀ ਇਹਨਾਂ ਤੇ ਸਖਤ ਤੇ ਸਖਤ ਕਾਰਵਾਈਆਂ ਕਰਾਉਣੀਆਂ ਚਾਹੀਦੀਆਂ ਨੇ ਜਿੱਥੇ ਵੀ ਰਹਿੰਦੇ ਨੇ ਇਹ ਉੱਥੇ ਹੀ ਆਪਣੇ ਪੰਜਾਬੀ ਵੀਰਾਂ ਨੂੰ ਚਾਹੀਦਾ ਕਿ ਇਕਜੁੱਟ ਹੋ ਕੇ ਇਹਨਾਂ ਤੇ ਨਿਗਰਾਨੀ ਰੱਖਿਆ ਕਰੋ ਜਿੱਥੇ ਵੀ ਕਿਸੇ ਪੰਜਾਬੀ ਭਰਾ ਨਾਲ ਕਿਸੇ ਗੁਰਸੇਖ ਪਰਿਵਾਰ ਨਾਲ ਕੋਈ ਵੀ ਧੱਕਾ ਹੁੰਦਾ ਆ ਉੱਥੇ ਸਾਰੇ ਲੰਮ੍ਹਬਦ ਹੋ ਕੇ ਇਹਨਾਂ ਦਾ ਤਕੜਾ ਕਰਿਆ ਕਰੋ ਕਿਉਂਕਿ ਇਹ ਬਹੁਤ ਜ਼ਿਆਦਾ ਇਹਨਾਂ ਨੂੰ ਮੂੰਹ ਪੈਂਦਾ ਜਾ ਰਿਹਾ ਔਰ ਇਸ ਘਟਨਾ ਤੇ ਅਸੀਂ ਸਖਤ ਨਿੰਦਾ ਕਰਦੇ ਆਂ ਔਰ ਪ੍ਰਸ਼ਾਸਨ ਅਪੀਲ ਕਰਦੇ ਆਂ ਸਖਤ ਸਖਤ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਛੇਤੀ ਤੋਂ ਛੇਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਰ ਆ ਬੁਲਾਵੇ ਨੇ ਆਲੋ ਜਾਵੇ ਸ਼ੀਤਾ ਸਿੰਘਾਂ ਦੇ ਮਾਨੂੰ ਭਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਨੂੰ ਸੱਚੀ ਕੇਸਾਂ ਤੋਂ ਜ਼ਿਆਦਾ